ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਂ ਆਪਣਾ ਜੀ?
ਚਰਨ ਸਿੰਘ ਜੀ।
ਕਿਹੜੇ ਪਿੰਡੋਂ ਆਏ ਜੀ?
ਚੇਤਾ ਜੀ।
ਚੇਤਾ। ਕੀ ਸਮੱਸਿਆ ਸੀ ਆਪਾਂ ਨੂੰ?
ਗੋਡਿਆਂ ਦੀ ਜੀ।
ਗੋਡਿਆਂ ਸਮੱਸਿਆ ਸੀ। ਕਿੰਨੇ ਸਾਲ ਹੋ ਗਏ?
ਹੋ ਗਏ 7-8 ਸਾਲ।
7-8 ਸਾਲ ਗੋਡਿਆਂ ਪ੍ਰੋਬਲਮ ਸੀ।
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਮਾਲਪੁਰ ਤੋਂ, ਬੰਗਿਆਂ ਤੋਂ, ਕਈ ਜਗ੍ਹਾ ਤੋਂ ਹੀ ਖਾਧੀ।
ਅੱਛਾ, ਠੀਕ ਹੈ ਜੀ। ਇੱਥੇ ਗੁਰੂ ਨਾਨਕ ਚੈਰਿਟੀ ਡਿਫੈਂਸ ਲੈਬੋਰਟਰੀ ਨੂਰਪੁਰ ਵਿਖੇ ਕਿੰਨੀ ਵਾਰ ਦਵਾਈ ਲੈਣ ਆਏ ਸੀ?
ਇੱਥੋਂ ਮੇਰਾ ਚੌਥੀ ਪੰਜਵੀਂ ਵਾਰੀ ਆਏ।
ਚੌਥੀ ਪੰਜਵੀਂ ਵਾਰੀ ਆਏ ਨਾ। ਤੇ ਤੁਹਾਨੂੰ ਹੁਣ ਕਿੰਨਾ ਆਰਾਮ ਆ 100 ਚੋਂ?
ਮੇਰਾ ਖਿਆਲ ਹੈ ਜੀ 75% ਆਰਾਮ ਆ।
100 ਚੋਂ 75% ਆਰਾਮ ਹੈਗਾ ਜੀ।
ਹਾਂਜੀ।
ਤੇ ਪਹਿਲਾਂ ਕੀ ਪ੍ਰੋਬਲਮ ਆ ਰਹੀ ਸੀ ਜਾਣੀ ਗੋਡਿਆਂ ਕਰਕੇ?
ਗੋਡੇ ਤੁਰਿਆ ਹੀ ਨਹੀਂ ਜਾਂਦਾ ਜੀ।
ਠੀਕ ਹੈ, ਹੁਣ ਤੁਰ ਲੈਂਦੇ ਵਧੀਆ?
ਹਾਂਜੀ, ਕੱਲ੍ਹ ਮੇਰਾ ਖਿਆਲ 25 ਕਿੱਲੇ ਕਣਕ ਵੱਢੀ ਆ, ਸਾਰੇ ਮਗਰ ਬੰਨੇ ਵੱਢੇ ਕੰਬਾਈਨ ਦੇ।
ਅੱਛਾ, ਸੰਗਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਾਂਗੇ ਜੀ ਦਵਾਈ ਲਿਜਾਓ ਆ ਕੇ, ਬਹੁਤ ਵਧੀਆ ਦਵਾਈ ਆ, ਇੱਕ ਨੰਬਰ ਦਵਾਈ ਆ।
ਠੀਕ ਹੈ ਜੀ।
ਕੋਈ ਫਾਲਟ ਨਹੀਂ ਇਹਦਾ।
ਅੱਛਾ ਜੀ।
ਬਿਲਕੁਲ ਠੀਕ ਆ।
ਠੀਕ ਹੈ ਜੀ, ਓਕੇ, ਧੰਨਵਾਦ ਜੀ।